ਸਾਹਮਣੇ ਦੇਖੀਦਾ ਹੁੰਦਾ, ਸੱਟ ਫੇਟ ਖਾ ਲੈਂਦਾ ਹੁੰਦਾ ਬੰਦਾ ਆਸੇ ਪਾਸੇ ਦੇ ਦਾ। ਥੋੜਾ ਹੋਰ ਹਨੇਰਾ ਹੋ ਜਾਵੇ ਨਾ ਤਾਂ ਹੋਰ ਸੋਹਣਾ ਲੱਗੂਗਾ ਇਹ। ਬਾਬਾ ਜੀ, ਮੈਲ ਜੀ ਤਾਂ ਬਹੁਤ ਲੈ ਰਹੀ ਆ ਯਾਰ। ਸਤਿ ਸ੍ਰੀ ਅਕਾਲ ਜੀ। ਸੋ ਅੱਜ ਨਵਾਂ ਦਿਨ, ਨਵੇਂ ਬਲੌਗ ਦੇ ਨਾਲ ਆਪਾਂ ਤੁਹਾਡੇ ਰੂਬਰੂ ਹਾਂ। ਅੱਜ ਮੈਂ ਸੋਚਿਆ ਮੇਰੇ ਯਾਰ ਪੈਰਾਂ ਦਾ ਬਹੁਤ ਬੁਰਾ ਹਾਲ ਹੋ ਗਿਆ, ਕਾਲੇ ਕੂਲੇ ਜਿਹੇ ਬਾਹਲੇ ਹੋ ਗਏ। ਇਸ ਕਰਕੇ ਮੈਂ ਕਿਹਾ ਇਹਨਾਂ ਨੂੰ ਸਾਫ਼ ਸੂਫ ਕੀਤਾ ਜਾਵੇ। ਵੈਸੇ ਮੈਂ ਕਿਸੇ ਸੈਲੂਨ ਵਗੈਰਾ, ਸੈਲੂਨ ਹੁੰਦਾ ਹਾਂ ਚੱਲ ਜੋ ਵੀ ਹੁੰਦਾ, ਬਿਊਟੀ ਪਾਰਲਰ ਵਗੈਰਾ ਆਪਾਂ ਜਾਂਦੇ ਨਹੀਂ ਗੇ। ਮੈਨੂੰ ਯਾਰ ਐਂ ਉੱਥੇ ਐਂ ਹੁੰਦਾ ਵੀ ਕੁੜੀਆਂ ਹੁੰਦੀਆਂ ਅਤੇ ਕੁੜੀਆਂ ਤੋਂ ਮੈਨੂੰ ਥੋੜ੍ਹਾ ਜਿਹਾ ਐਂ ਹੁੰਦਾ ਵੀ ਪੈਰਾਂ ਪੂਰਾਂ ਨੂੰ ਹੱਥ ਜਿਹੇ ਲਵਾਉਣੇ ਵਧੀਆ ਨਹੀਂ ਲੱਗਦੇ, ਤਾਂ ਕਰਕੇ ਫਿਰ ਮੈਂ ਕਿਹਾ ਵੀ ਪੈਰਾਂ ਵਾਲਾ ਤਾਂ ਸਿਸਟਮ ਆਪ ਹੀ ਕਰ ਲੈਂਦੇ ਹਾਂ। इसमें ਪਾਏਂਗੇ ਹਮ ਲੂਣ। ਇਹਦੇ ਵਿੱਚ ਪਾਵਾਂਗੇ ਆਪਾਂ ਕਲੀਨਿਕ ਪਲੱਸ ਸ਼ੈਂਪੂ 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 ਪਾ ਕੇ ਕਰ ਦੋ ਪੂਰਾ। ਪਾਣੀ ਤੁਹਾਡਾ ਹੋਣਾ ਚਾਹੀਦਾ ਗਰਮ, ਬਾਹਲਾ ਵੀ ਨਹੀਂ ਪੈਰ ਨਾ ਸਾੜ ਦਿਓ। ਝੱਗ ਝੁੱਗ ਬਣਾ ਲਓ, ਲਫੇਰਾ ਮਾਰ ਮੂੰਹ ਤੇ ਕਰਦਾ ਕੀ ਬਾਂਦਰ ਜਿਹਾ। ਲਓ ਜੀ, ਇਹਦੇ ਚ ਆਪਾਂ ਪਾ ਦੇਣੇ ਆ ਪੈਰ। ਹਾ ਹਾ ਹਾ, ਕੀ ਬਾਤ ਹੈ। ਅਰੇ ਪਾਣੀ ਬਹੁਤ ਗਰਮ ਹੈ, ਪਾਣੀ ਗਰਮ ਬੜਾ ਯਾਰ। ਸਾਜਨ ਪਿਆਰੇ, ਆਪਾਂ ਨੂੰ ਪੰਦਰਾਂ ਮਿੰਟ ਤੋਂ ਉੱਤੇ ਹੋ ਗਿਆ ਟਾਈਮ ਤੇ ਹੁਣ ਆਪਾਂ ਇਹਨਾਂ ਨੂੰ ਸਾਫ਼ ਕਰਦੇ ਹਾਂ। ਅਰੇ ਇਹ ਦੇਖੋ ਕੈਸੇ ਹੋ ਗਏ। इसको हम साफ करेंगे ਚਾਮੇ ਕੇ ਸਾਥ। ਬਾਬਾ ਜੀ, ਮੈਲ ਜੀ ਤਾਂ ਬਹੁਤ ਲੈ ਰਹੀ ਹੈ ਯਾਰ। ਕੀ ਬਾਤ ਹੈ, ਨੁਸਖਾ ਕੰਮ ਕਰ ਗਿਆ। ਵਾਹ ਵਾਹ ਵਾਹ।
ਠੀਕ ਆ ਬਾਬਾ ਜੀ, ਊਂ ਫਰਕ ਤਾਂ ਪਿਆ ਏ। ਮੇਰੇ ਪੈਰ ਊਂ ਯਾਰ ਛਿੱਲੇ ਜੇ ਗਏ, ਪਤਾ ਨਹੀਂ ਤਾਂ ਝਾਵਾਂ ਵੱਧ ਵੱਜ ਗਿਆ। ਹੀ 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 ਹੀ। ਜੱਦੀ ਮੈਲ ਲੱਗੀ ਹੋਈ ਆ ਜੱਦੀ, ਇਹ ਔਖ ਹੋਈ ਜਾਊ। ਤੇ ਆਪਣਾ ਕੀ ਕਹਿੰਦੇ ਹੁੰਦੇ ਆ, ਹੁਣ ਆਪਾਂ ਨਹਾਉਣੇ ਆ। ਆਪਾਂ ਨੀ ਨਹਾਉਣੇ, ਮੈਂ ਨਹਾਉਣਾ, ਮੈਂ ਨਹਾਉਣਾ ਹੁਣ। ਤੇ ਹੁਣ ਜਾਣਾ ਏ ਮੋਗੇ ਨੂੰ। ਹੁਣ ਆਪਾਂ ਚੱਲਦੇ ਆ ਮੋਗੇ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਹਾਂਗਕਾਂਗ, ਹਾਂਗਕਾਂਗ ਵਾਲਿਆਂ ਨੂੰ ਵੀ ਪੀਨਟਸ।
ਬਾਈ ਜੀ ਖਾਓਗੇ? ਓਏ ਹਿਸਾਬ ਨਾਲ ਦੰਦ।
ਗੱਡੀ ਦੀ ਕਰਾ ਲਏ ਆਪਾਂ ਅਲਾਈਨਮੈਂਟ, ਦੋ ਕੁ ਦਿਨ ਹੋ ਗਏ ਸੀਗੇ। ਉਹ ਦੇਖੋ ਬਾਬਾ ਜੀ, ਆਹ ਚੀਜ਼ ਆ ਗਈ ਆ, ਕੰਪਿਊਟਰਾਈਜ਼। ਆਹ ਦੇਖੋ ਕੀ ਜਗਾਡਾ ਜਿਹਾ ਲਾਇਆ ਹੋਇਆ ਉਹ ਆਪਾਂ ਲੈ ਕੇ।
ਹੋਰ ਵੀ ਮਿੱਤਰ ਪਿਆਰਿਓ।
ਲਓ ਜੀ, ਹੁਣ ਆਪਾਂ ਆ ਗਏ ਆ ਮੋਗਾ ਦੇ ਆਊਟਲੈਟ ਵਿੱਚ। ਇੱਥੇ ਹੁਣ ਆਪਾਂ ਚੱਲਦੇ ਆ ਡੋਮੀਨੋਸ। ਜੇ ਆਪਾਂ ਨੂੰ ਇਹ ਪਸੰਦ ਨਾ ਆਇਆ, ਫਿਰ ਆਪਾਂ ਚੱਲਾਂਗੇ ਮੈਕਡੋਨਲਡਸ। ਆਹ ਦੇਖੋ ਕਿਵੇਂ ਖੜਾ ਭੁੱਖਾ, ਇਹਨੂੰ ਭੁੱਖ ਲੱਗੀ ਆ ਵਿਚਾਰੇ ਨੂੰ। ਇਹਨੂੰ ਭੁੱਖ ਜ਼ਿਆਦਾ ਲੱਗੀ ਆ, ਇਹ ਕਹਿੰਦਾ ਆਲੂ ਫਿੰਗਰ ਖਾਣੀ ਆ ਨਾਲ ਨਾਲ ਆਲੂ ਫਰਾਈ। ਮੈਕਡੋਨਲਡਸ ਚੱਲਦੇ ਆ ਹੁਣ ਆਪਾਂ। ਸਾਹਮਣੇ ਦੇਖੀਦਾ ਹੁੰਦਾ, ਸੱਟ ਫੇਟ ਖਾ ਲੈਂਦਾ ਹੁੰਦਾ ਬੰਦਾ ਆਸੇ ਪਾਸੇ ਨਹੀਂ ਦਾ। ਚਲੋ ਆ ਮਾੜਾ ਕਰ ਦਿਓ। ਹਾਂਜੀ, ਆਪਾਂ ਇੱਥੇ ਬਹਿ ਕੇ ਹੀ ਖਾ ਲਈਏ ਨਾ,
ਹਾਂ,
ਨਾਲ ਨਾਲ ਸਿਲੈਕਟ ਕਰ ਲਾਂਗੇ।
ਦੇਖ ਕਿਹੜਾ ਖਾਣਾ ਹੁਣ।
ਤੂੰ ਨੌਨ ਵੈਜ ਖਾਣਾ ਜਾਂ ਵੈਜ?
ਨਹੀਂ ਨਹੀਂ, ਨੌਨ ਵੈਜ ਹੀ ਖਾਵਾਂਗੇ, ਉਹ ਦੂਜਾ ਉਹੀ ਖਾਵਾਂਗੇ ਬਸ।
ਵੈਜ ਹੀ ਆਹ ਕਰਾ ਲਈਏ ਫਿਰ ਆਪਾਂ ਮਹਾਰਾਜਾ।
ਹਾਂ ਹਾਂ, ਆਹ ਕਰਵਾ ਲਾ। ਹਾਂ ਹਾਂ,
ਇਹ ਆਪਾਂ ਨਹੀਂ ਸੈਪਰੇਟ ਹੀ ਕਰਨੇ ਆ ਜੀ, ਇਹ ਦੋ ਕਰ
ਇੱਕ ਸਿੰਗਲ ਬਰਗਰ ਹੀ ਕਰਨਾ, ਕੋਲਡ ਡਰਿੰਕ ਫਰਾਈਜ਼ ਤਾਂ ਨਹੀਂ ਤੁਹਾਨੂੰ ਚਾਹੀਦੀ?
ਫਰਾਈਜ਼ ਦੀ ਚਾਹੀਦੀ ਹੈ।
ਹਾਂਜੀ, ਮਿਲਕ ਮੀਲ small, medium, large.
Okay, ਫਿਰ ਇੱਕ ਕੌਫੀ ਕੋਕ ਹੈ, ਕੋਕ ਕਰਵਾ ਦੇ।
ਹੂੰ ਹੂੰ ਹੈ ਹਾਂ ਹਾਂ।
ਕੋਕ ਪੀਊਂਗਾ? ਕੋਕ ਕਰ ਦੇ ਬਸ। ਬੋਬਾ ਬਲਾਸਟ, ਇਹ ਕੀ ਚੀਜ਼ ਹੈ ਜੀ? Boba blast, boba Sprite, boba Sprite, boba boba blast ਕਰਦੇ ਆ ਟਰਾਈ ਅੱਜ। ਬਹੁਤ ਟਾਈਮ ਬਾਅਦ ਹੋ ਗਿਆ। ਹੁਣ ਤੇਰਾ ਟੇਢਾ ਹੈ ਆ। ਜੋਦੇ ਨੇ ਵੀਡੀਓ ਬਣਾਈ ਸੀ, ਪਤਾ ਨਹੀਂ ਕਿਵੇਂ ਬਣੀ ਹੋਊ। ਹਾਂ, ਤੇਰਾ ਇੱਧਰਲੀ ਸਾਈਡ ਆ। ਜਦੋਂ ਇੱਧਰ ਜਾਂਦਾ ਸੀ, ਮੈਂ ਕਿਹਾ ਤੇਰਾ ਉੱਧਰਲੀ ਸਾਈਡ ਆ। ਸਜਾਵਟ ਤਾਂ ਬਹੁਤ ਅੱਛੀ ਕੀਤੀ ਆ। ਜਾ, ਤੈਨੂੰ ਮੈਂ ਕਿਹਾ ਸੀ ਤੇਰਾ ਦੂਸਰੇ ਪਾਸੇ ਆ।
ਗੱਲਾਂ ਤਾਂ ਤੂੰ ਬਹੁਤ ਸੁਣਾਉਂਦਾ, ਗੱਲਾਂ ਤਾਂ ਤੂੰ ਬਹੁਤ
ਹੈ, ਤੈਨੂੰ ਕਿਹਾ ਸੀ ਤੇਰਾ ਦੂਜੇ ਪਾਸੇ ਆ, ਤੂੰ ਉਧਰ ਕਾਹਤੋਂ ਜਾ ਵੜਿਆ? ਤੇਰੇ ਜੁੱਤੀਆਂ ਵੀ ਲਾਉਣੀਆਂ ਸੀ ਅਗਲੇ ਨੇ। ਬੜੀਆ। ਕੋਈ ਨਾ, ਇਹ ਕਿਸੇ ਨੂੰ ਨਹੀਂ ਪਤਾ, ਇਹ ਬਸ ਆਪਣੇ ਆਪਣੇ ਬੰਦਿਆਂ ਨੂੰ ਪਤਾ, ਨੇੜਲੇ ਵਾਲਿਆਂ ਨੂੰ, ਕਲੋਜ਼ਾਂ ਨੂੰ।
ਤੇ ਕਹੀ ਚੱਲ, ਮੈਨੂੰ ਕੀ ਆ।
ਸਾਡਾ ਆਰਡਰ ਨੰਬਰ ਸੱਤ ਸੱਤ ਨੰਬਰ ਕਹਿੰਦੇ ਡੈਵਲ ਦਾ ਹੁੰਦਾ ਏ। ਦੱਸਿਓ ਇਹ ਗੱਲ ਸੱਚੀ ਆ? ਇਹ ਆਪਣਾ ਆ ਗਿਆ ਜੀ ਵੈਜ ਮਹਾਰਾਜਾ ਬਰਗਰ ਬਰਗਰ। ਇਹ ਦੇਖੋ, ਮਹਾਰਾਜਾਵਾਂ ਵਾਲੀ ਫੀਲਿੰਗ।
ਇੱਕ ਮਿੰਟ ਆ ਜਾ।
ਨਹੀਂ, ਵੀ ਆਰ ਮਹਾਰਾਜਾਸ। ਆ ਨਾ ਆਹ ਬੋਬਾ ਬਲਾਸਟ, ਇਹ ਕਹਿੰਦੇ ਰਣਵੀਰ ਸਿੰਘ ਦਾ ਨਵਾਂ ਹੋਆ ਕੁਛ ਉਹਨੇ ਕੀਤਾ ਸਿਸਟਮ, ਪਤਾ ਨਹੀਂ ਕੀ ਆ।
ਅੱਜ ਫੋਟੋ ਖਿੱਚਣ ਲੱਗੇ।
ਤੇ ਇਹ ਅੱਜ ਟਰਾਈ ਕਰ ਰਹੇ ਆ, ਦੇਖਦੇ ਆ ਕਿੱਦਾਂ ਦਾ ਇਹ। ਪਹਿਲਾਂ ਬੋਬਾ ਬਲਾਸਟ ਹੀ ਟਰਾਈ ਕਰ।
ਨਹੀਂ ਆਏਗਾ ਪੀ ਆ।
ਬਬਲ ਗਮ ਵਰਗਾ ਫਲੇਵਰ ਆ, ਠੀਕ ਆ। ਦੇਖੋ ਜੀ ਕਿਵੇਂ ਜਗਮਗ ਜਗਮਗ ਹੋ ਗਈ ਆ। ਸਾਢੇ ਕੁ ਪੰਜ ਦਾ ਟਾਈਮ ਆ। ਦੇਖੋ ਕੈਸੇ ਜਗਮਗ ਜਗਮਗ ਕਰ ਰਹਾ ਹੈ। ਥੋੜਾ ਹੋਰ ਹਨੇਰਾ ਹੋ ਜਾਵੇ ਨਾ ਤਾਂ ਹੋਰ ਸੋਹਣਾ ਲੱਗੂਗਾ, ਵਧੀਆ ਲੱਗੂਗਾ।
ਹਾਂ ਹਾਂ, ਮੈਂ ਤੁਹਾਨੂੰ ਕੱਲ ਨੂੰ ਫੜਾ ਦੂੰਗਾ, ਕੱਲ ਨੂੰ ਹੈ।
Check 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 check. ਹੁਣ ਆਪਾਂ ਆ ਗਏ ਹਾਂ ਖਾਲਸਾ ਕਰਿਆਨਾ ਸਟੋਰ, ਇੱਥੋਂ ਆਪਾਂ ਲਵਾਂਗੇ ਸੌਦਾ ਪੱਤਾ। ਆਪਾਂ ਖਾਲਸਾ ਕਰਿਆਨਾ ਸਟੋਰ ਆਏ ਹਾਂ। ਓਕੇ, ਹੋਰ ਆ ਬੌਲਾਂ ਜੀਆਂ ਇਹ ਮੂੰਹ 'ਚ ਫੁੱਟਦੀਆਂ ਜੀਆਂ ਜਾ ਕੇ। ਠੀਕ ਆ, ਖਾਸ ਨਹੀਂ ਬਾਹਲਾ। ਓਕੇ, ਅੱਜ ਦਾ ਵਲੌਗ ਆਪਾਂ ਇੱਥੇ ਕਰਦੇ ਆਂ end. Thank you, love you. Video ਚੰਗੀ ਲੱਗੀ ਤਾਂ ਲਾਈਕ ਕਰਕੇ, ਕਮੈਂਟ ਕਰਕੇ ਦੱਸਿਓ। ਮਿਲਦੇ ਹਾਂ ਨੈਕਸਟ ਵੀਡੀਓ ਵਿੱਚ।